Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਆਪਾਂ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਆ। ਇੱਕ ਬਹੁਤ ਵੱਡਾ ਮੁੱਦਾ ਅੱਜ ਅਮਰੀਕਾ ਦੀਆਂ ਅਖਬਾਰਾਂ ਦੀ ਸੁਰਖੀ ਬਣਿਆ, ਬਹੁਤ ਸਾਰੀਆਂ ਅਖਬਾਰਾਂ ਨੇ ਇਹਨੂੰ ਹੈਡਿੰਗ ਵਜੋਂ ਛਾਪਿਆ। ਲਟੀਸ਼ੀਆ ਜੇਮਸ ਤੇ ਜੇਮਸ ਕੋਮੀ, ਇਹ ਦੋ ਵੱਡੇ ਨਾਂ ਨੇ ਅਮਰੀਕਾ ਦੀ ਰਾਜਨੀਤੀ ਦੇ ਵਿੱਚ। ਰਾਸ਼ਟਰਪਤੀ ਟਰੰਪ ਦੇ ਨਾਲ ਇਹਨਾਂ ਦਾ ਖਾਸ ਰੌਲਾ ਹੈ ਤੇ ਅੱਜ ਕੇਸ ਡਿਸਮਿਸ ਹੋਏ ਆ। ਇਹ ਕੀ ਮਾਮਲਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦੁਆਰਾ ਪਤਾ ਲੱਗਿਆ ਕਿ ਗਲਤ ਬੰਦੇ ਹਾਇਰ ਕੀਤੇ ਜਾ ਰਹੇ ਆ ਜਿਹੜੇ ਯੋਗ ਨਹੀਂ ਹੈ, ਜਾਂ ਕਿਸੇ ਨਾ ਕਿਸੇ ਤਰ੍ਹਾਂ ਨਸਲ ਦੇ ਆਧਾਰ ਦੇ ਉੱਤੇ ਉਹਨਾਂ ਨਾਲ ਫਰਕ ਕੀਤਾ ਜਾ ਰਿਹਾ। ਪਾਰਕਲੈਂਡ ਸ਼ੂਟਿੰਗ ਪਾਰਟ 2, ਉਹਦੇ ਦੋਸ਼ੀ ਨੂੰ ਸਜ਼ਾ ਮਿਲੀ ਆ। ਪਾਰਕਲੈਂਡ ਦੇ ਵਿੱਚ ਪਹਿਲਾਂ ਸ਼ੂਟਿੰਗ ਹੋਈ ਸੀ, ਇੱਕ ਹੋਰ ਬੰਦਾ ਉੱਥੇ ਦਾ ਸਟੂਡੈਂਟ ਸੀ ਜਿਹੜਾ ਸ਼ੂਟਿੰਗ ਕਰਨ ਦੀ ਸਕੀਮ ਬਣਾ ਰਿਹਾ ਸੀ, ਉਹਨੂੰ ਫੜਿਆ ਗਿਆ ਸੀ ਪਿਛਲੇ ਸਮੇਂ 'ਚ, ਹੁਣ ਉਹਨੂੰ ਸਜ਼ਾ ਹੋਈ ਆ। ਓਹਾਇਓ ਦੇ ਵਿੱਚ ਐਂਬੂਲੈਂਸ ਦੇ ਬਿੱਲ ਦਾ ਮਾਮਲਾ ਚਰਚਾ ਦੇ ਵਿੱਚ ਆ ਤੇ ਇੱਕ ਜਿਹੜੀ thanks giving travel ਸੰਬੰਧੀ ਆਪਾਂ ਅਪਡੇਟ ਕਰਨੀ ਆ, ਉਹਦੇ ਉੱਤੇ ਕੀ ਖਿਆਲ ਰੱਖਣ ਦੀ ਲੋੜ ਆ ਜਾਂ ਕੀ ਕਰਨਾ ਚਾਹੀਦਾ। ਜੱਜ ਨੇ ਅੱਜ ਇੱਕ ਕੇਸ ਜਿਹੜਾ ਕ੍ਰਿਮੀਨਲ ਕੇਸ ਸੀਗੇ, ਫੈਡਰਲ ਜੱਜ ਨੇ ਡਿਸਮਿਸ ਕਰ ਦਿੱਤੇ ਆ ਸਾਬਕਾ FBI ਦੇ ਡਾਇਰੈਕਟਰ ਜੇਮਸ ਕੋਮੀ ਦੇ ਖਿਲਾਫ ਤੇ ਨਿਊਯਾਰਕ ਦੀ ਅਟਾਰਨੀ ਜਨਰਲ ਲਟੀਟੀਆ ਜੇਮਸ ਦੇ ਖਿਲਾਫ। ਲਟੀਸ਼ੀਆ ਜੇਮਸ ਤੇ ਇਹਦਾ ਜੇਮਸ ਕੋਮੀ ਦੇ ਖਿਲਾਫ ਜਿਹੜੇ ਕੇਸ ਡਿਸਮਿਸ ਕੀਤੇ ਗਏ ਆ, ਉਹਦਾ ਕਾਰਨ ਇਹ ਦੱਸਿਆ ਗਿਆ ਕਿ ਜਿਹੜੇ ਪ੍ਰੋਸੀਕਿਊਟਰ ਦਾ ਪ੍ਰੋਸੈਸ ਸੀਗਾ ਉਹ ਪੂਰਾ ਠੀਕ ਨਹੀਂ ਸੀ। ਸਭ ਤੋਂ ਪਹਿਲਾਂ, ਇਹ ਤੋਂ ਪਹਿਲਾਂ ਕਿ ਆਪਾਂ ਮਾਮਲਾ ਜਾਣੀਏ, ਇਹਨਾਂ ਦਾ ਰਾਸ਼ਟਰਪਤੀ ਟਰੰਪ ਦੇ ਨਾਲ ਰੌਲਾ ਕੀ ਸੀ, ਇਹ ਹੈ ਕੌਣ? ਜੇਮਸ ਕੋਮੀ ਸਾਬਕਾ FBI ਦਾ ਡਾਇਰੈਕਟਰ ਆ। ਇਹਨੇ FBI ਨੂੰ ਪ੍ਰੈਜ਼ੀਡੈਂਟ ਟਰੰਪ ਦੇ ਅੰਡਰ ਦੇ ਰਨ ਕਰਨ ਤੱਕ ਇਹਨੂੰ ਜਿਹੜਾ ਉਹਨਾਂ ਨੇ ਇਹਨੂੰ ਹੈੱਡ ਕੀਤਾ ਆ, ਜਿਹੜੇ ਉਹ ਜਦੋਂ ਤੱਕ ਇਹ ਰਹੇ ਆ ਉਹਨੂੰ ਲੀਡ ਕੀਤਾ ਉਹਨੂੰ, ਤੇ ਇਹਨਾਂ ਨੂੰ 2017 ਦੇ ਵਿੱਚ ਫਾਇਰ ਕਰ ਦਿੱਤਾ ਗਿਆ ਸੀ। ਚਾਰਜੇਸ ਇਹਨਾਂ ਦੇ ਉੱਤੇ ਲੱਗੇ ਸੀ ਕਿ ਕਾਂਗਰਸ ਨੂੰ ਝੂਠ ਬੋਲਿਆ। ਇਹ ਸੀਗਾ ਕਿ ਇਹਨਾਂ ਨੇ ਸਿੱਧਾ ਸਿੱਧਾ ਜਿਹੜੀ ਇਹਨਾਂ ਦੇ ਕੁਝ ਲੀਕਸ ਸੀਗੇ ਮੀਡੀਆ ਦੇ ਵਿੱਚ ਕਾਂਗਰਸ ਨੂੰ ਝੂਠ ਬੋਲਿਆ, ਪਰ ਹੁਣ ਕੇਸ ਇਹ ਡਿਸਮਿਸ ਹੋਇਆ। ਇਹਨਾਂ ਦਾ ਇੱਕ ਮਾਮਲਾ ਤੇ ਦੂਜਾ ਜਿਹੜਾ ਮਾਮਲਾ ਸਾਹਮਣੇ ਆਇਆ ਅਟਾਰਨੀ ਜਨਰਲ ਨਿਊਯਾਰਕ ਦੀ ਲੈਟੀਸ਼ੀਆ ਜੇਮਸ ਦੇ ਉੱਤੇ, ਇਹ ਮਤਲਬ ਨਿਊਯਾਰਕ ਦੀ ਟੌਪ ਲੀਗਲ ਆਫੀਸਰ, ਇੱਕ ਡੈਮੋਕ੍ਰੈਟ, ਵੱਡੇ ਜਿਹੜੇ ਫਰਾਡ ਕੇਸ ਸੀਗੇ ਰਾਸ਼ਟਰਪਤੀ ਟਰੰਪ ਦੇ ਖਿਲਾਫ ਉਹਨਾਂ ਦੇ ਵਿੱਚ ਇਹ ਅੱਗੇ ਸੀ, ਇਹਨੇ ਉਹਨਾਂ ਨੂੰ ਲੀਡ ਕੀਤਾ ਸੀ। ਜੇਮਸ ਨੇ ਇਹ ਇੱਕ ਵੱਡਾ ਇੱਕ ਸਿਵਲ ਫਰਾਡ ਜੱਜਮੈਂਟ ਟਰੰਪ ਦੇ ਅਗੇਂਸਟ ਜਿੱਤੀ ਸੀਗੀ, ਵਿਨ ਕੀਤੀ ਸੀ 2024 ਦੇ ਵਿੱਚ, ਤੇ ਇਸ ਗੱਲ ਤੋਂ ਮੰਨਿਆ ਜਾ ਰਿਹਾ ਕਿ ਜਿਹੜੇ ਟਰੰਪ ਸੀਗੇ ਉਹ ਨਾਖੁਸ਼ ਸੀਗੇ, ਗੁੱਸੇ ਦੇ ਵਿੱਚ ਆ ਗਏ। ਮਾਰਗੇਜ ਫਰਾਡ ਦੇ ਚਾਰਜ ਇਹਨਾਂ ਦੇ ਉੱਤੇ ਲਾਏ ਗਏ ਸੀ। ਇਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਮਾਰਗੇਜ ਰਿਲੇਟਡ ਜਿਹੜਾ ਕ੍ਰਾਈਮ ਆ ਉਹ ਇੱਥੇ ਸੀਗਾ, ਪਰ ਜੱਜ ਨੇ ਉਹ ਡਿਸਮਿਸ ਕਰ ਦਿੱਤਾ ਸੀ ਕੇਸ। ਹੁਣ ਹੋਇਆ ਕੀ ਆ ਇਹ ਸਾਰੇ ਕੁਝ ਦੇ ਮਾਮਲੇ ਦੇ ਵਿੱਚ? ਜਿਹੜਾ ਬਹੁਤ ਚਰਚਿਤ ਕੇਸ ਸੀ ਅਮਰੀਕਾ ਦੇ ਵਿੱਚ, ਜਿਹੜਾ ਕਿ ਇਹ ਮੰਨਿਆ ਜਾ ਰਿਹਾ ਸੀ ਕਿ ਜਿਹੜੇ ਡੋਨਲਡ ਟਰੰਪ ਨੇ ਇਹਨਾਂ ਦੀ ਨਾਰਾਜ਼ਗੀ ਕਰਕੇ ਇਹਨਾਂ ਦੇ ਖਿਲਾਫ ਕੀਤਾ ਗਿਆ, ਉਹਦਾ ਕਾਰਨ ਕੀ ਦੱਸਿਆ ਗਿਆ?
ਜਿਹੜੇ ਪ੍ਰੋਸੀਕਿਊਟਰ ਨੇ ਚਾਰਜੇਸ ਫਾਈਲ ਕੀਤੇ ਆ, ਉਹਨੂੰ ਪ੍ਰੋਪਰਲੀ ਹਾਇਰ ਨਹੀਂ ਸੀ ਕੀਤਾ ਗਿਆ। ਪ੍ਰੋਸੀਕਿਊਟਰ ਲਿੰਡਸੀ ਹੈਲਿੰਗਨ, ਜਿਹਨੇ ਕਿ ਜਿਹੜੀ ਇਹ ਇੰਟਰਿਮ US attorney ਆ, ਟਰੰਪ ਦੇ ਡਿਪਾਰਟਮੈਂਟ ਆਫ ਜਸਟਿਸ ਨੇ ਕੀਤਾ ਸੀ, ਉਹਨਾਂ ਨੇ ਇਹ ਕਿਹਾ ਆ ਕਿ ਜਿਹੜੀ ਅਪਾਇੰਟਮੈਂਟ ਆ, ਇਹਦੀ ਅਟਾਰਨੀ ਦੀ ਅਪਾਇੰਟਮੈਂਟ ਇਲੀਗਲ ਸੀ, ਇਸ ਕਰਕੇ ਕੇਸ ਅੱਗੇ ਨਹੀਂ ਵੱਧ ਸਕਦਾ। ਜਿਹੜੇ ਚਾਰਜੇਸ ਲਾਏ ਆ, ਉਹ ਸਾਰੇ ਦੇ ਸਾਰੇ ਇਨਵੈਲਿਡ ਆ। ਜੱਜ ਨੇ ਸਾਫ਼ ਤੌਰ ਦੇ ਉੱਤੇ ਕਿਹਾ ਜਿਹੜੇ ਹੈਲੇਗਨ ਦੇ ਕੋਲੇ ਕੋਈ ਅਥਾਰਟੀ ਨਹੀਂ ਆ, ਕਿਉਂਕਿ ਉਹਦੀ ਅਪਾਇੰਟਮੈਂਟ ਨੇ ਨਿਯਮ ਤੋੜੇ ਆ, ਇਹਦੇ ਕੋਲੇ ਕੋਈ ਅਧਿਕਾਰ ਨਹੀਂ ਰਹਿ ਜਾਂਦਾ ਕਿ ਕੋਮੀ ਨੂੰ ਜਾਂ ਜੇਮਸ ਨੂੰ ਕੋਰਟ ਦੇ ਵਿੱਚ ਲਿਆਵੇ। ਸੋ ਇਹਦਾ ਮਤਲਬ ਇਹ ਆ ਕਿ ਜਿਹੜੀ ਇੰਡਾਈਟਮੈਂਟ ਆ, ਉਹ ਸਾਰੀ ਦੀ ਸਾਰੀ ਅਨਲਾਫੁਲ ਆ, ਇਹਨੂੰ ਸਾਰੀ ਦੀ ਸਾਰੀ ਨੂੰ ਖਾਰਜ ਕੀਤਾ ਜਾਂਦਾ। ਹੁਣ ਕਿਉਂਕਿ ਉਹਦੀ ਅਪਾਇੰਟਮੈਂਟ ਇਲੀਗਲ ਆ, ਜਿਹੜਾ ਵੀ ਉਹਨੇ ਕੰਮ ਕੀਤਾ ਉਹ ਵੀ ਕਿਸੇ ਉਹਦਾ ਕੋਈ ਲੀਗਲ ਆਧਾਰ ਨਹੀਂ ਹੈ। ਇਸ ਆਧਾਰ ਦੇ ਉੱਤੇ ਜੇਮਸ ਕੋਮੀ ਦੇ ਖਿਲਾਫ ਤੇ ਲਟੀਸ਼ੀਆ ਜੇਮਸ ਦੇ ਖਿਲਾਫ ਇਹ ਦੋਵੇਂ ਜਿਹੜੇ ਕੇਸ ਨੇ, ਇਹ ਡਿਸਮਿਸ ਕਰ ਦਿੱਤੇ ਗਏ ਆ। ਹੁਣ ਅੱਗੇ ਕੇਸ ਹੋ ਸਕਦਾ ਜਾਂ ਨਹੀਂ ਹੋ ਸਕਦਾ। ਲਟੀਸ਼ੀਆ ਜੇਮਸ ਦੇ ਖਿਲਾਫ ਨਹੀਂ ਹੋ ਸਕਦਾ, ਕਿਉਂਕਿ 4 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਜੇਮਸ ਕੋਮੀ ਦੇ ਖਿਲਾਫ ਹਜੇ ਵੀ ਇਹ ਕੇਸ ਦੁਬਾਰਾ ਸਾਰਾ ਕੁਝ ਸ਼ੁਰੂ ਤੋਂ ਫਾਈਲ ਕੀਤਾ ਜਾ ਸਕਦਾ ਹੈ। ਅਗਲੀ ਗੱਲਬਾਤ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ। ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜ ਦੇ ਸਮੇਂ ਦਾ ਸਭ ਤੋਂ ਵੱਡਾ ਸੱਚ ਆ। ਕੋਈ ਵੀ ਚੀਜ਼ ਇਹਦੇ ਤੋਂ ਜਿਹੜੀ ਆ ਉਹ ਇਹਦੇ ਪ੍ਰਭਾਵ ਤੋਂ ਪਰੇ ਨਹੀਂ ਆ। ਇੱਕ ਸਟੱਡੀ ਹੋਈ ਆ, ਉਹ ਸਟੱਡੀ ਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਲੋਕ ਹਾਇਰਿੰਗ ਦੇ ਦੌਰਾਨ, ਜਦੋਂ ਹਾਇਰਿੰਗ ਕਰਨੀ ਆ, ਮਤਲਬ ਉਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਕੰਮ ਕਰਦੇ ਆ, ਆਮ ਤੌਰ ਦੇ ਉੱਤੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹ ਇੱਕ ਪਾਸੜ ਜਿਹੜੀਆਂ ਰੈਕਮੈਂਡੇਸ਼ਨਸ ਹੁੰਦੀਆਂ, ਉਹਨਾਂ ਦੇ ਆਧਾਰ ਦੇ ਉੱਤੇ ਚੱਲਣਾ ਸ਼ੁਰੂ ਕਰ ਦਿੰਦੀ ਆ, ਨਾ ਕਿ ਉਹਨਾਂ ਨੂੰ ਕਰੈਕਟ ਕਰਦੀ ਆ। ਸਟੱਡੀ ਦੇ ਵਿੱਚ ਇਹ ਪਤਾ ਲੱਗਿਆ ਕਿ ਇਹਦੇ ਨਾਲ ਜਿਹੜੇ ਬੰਦਿਆਂ ਨੂੰ ਨੌਕਰੀ ਮਿਲਣੀ ਆ, ਉਹਨਾਂ ਦੇ ਉੱਤੇ ਅਸਰ ਪੈ ਰਿਹਾ। ਜਿਹੜੇ ਬਹੁਤ ਵੱਡੇ ਲਾਰਜ ਲੈਂਗੁਏਜ ਮਾਡਲ ਆ, LLMs ਆ, ਉਹਨਾਂ ਨੇ ਡਿਫਰੈਂਟ ਲੈਵਲਸ ਦੇ ਉੱਤੇ ਇਹਦੇ ਵਿੱਚ ਨਸਲੀ ਵਿਤਕਰਾ ਜਿਹੜਾ ਬਿਲਡ ਕੀਤਾ ਗਿਆ, ਉਹ ਪਾਇਆ ਗਿਆ। ਇੱਕ ਬਹੁਤ ਵੱਡੀ ਗੱਲ ਆ। ਪਾਰਟਿਸਪੈਂਟਸ ਨੇ ਜਿਹੜਾ ਉਹ ਜਦੋਂ ਰਿਵਿਊ ਕੀਤੇ ਰੈਜ਼ਮੇ, ਆਰਟੀਫਿਸ਼ੀਅਲ ਇੰਟੈਲੀਜੈਂਸ ਸੁਜੈਸਟ ਕਰਦੀ ਆ ਉਹ ਕੈਂਡੀਡੇਟ ਕਿਹੜੇ ਪਿਕ ਕਰਨੇ ਆ, ਤੇ ਜਿਹੜੇ ਕੈਂਡੀਡੇਟ ਉਹ ਪਿਕ ਕਰਦੀ ਆ ਆਰਟੀਫਿਸ਼ੀਅਲ ਇੰਟੈਲੀਜੈਂਸ, ਉੱਥੇ ਕਿਤੇ ਨਾ ਕਿਤੇ ਫਰਕ ਆ। ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਨਿਊਟਰਲ ਸੀ, ਹਿਊਮਨ ਜਿਹੜੇ ਆ ਉਹ ਫੇਅਰ ਸੀਗੇ। ਮਤਲਬ ਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਕੋਈ ਰੇਸ਼ੀਅਲ ਬਾਇਸ ਨਹੀਂ ਸ਼ੋ ਕਰਦੀ, ਕੋਈ ਨਸਲੀ ਵਿਤਕਰਾ ਨਹੀਂ ਸ਼ੋ ਕਰਦੀ, ਜਿਹੜੇ ਹਿਊਮਨਸ ਨੇ ਉਹ ਵਾਈਟ ਨੂੰ ਮਤਲਬ ਪਿਕ ਕਰਦੇ ਆ, ਨਾਨ ਵਾਈਟ ਨੂੰ ਪਿਕ ਕਰਦੇ ਆ, ਔਰ ਲਗਭਗ ਬਰਾਬਰ ਦੇ ਉੱਤੇ। ਸੋ ਜਿਹੜੇ ਹਿਊਮਨ ਆ, ਉਹ ਜੇ ਉਹਨਾਂ ਦੇ ਉੱਤੇ ਇਹਦਾ ਇਨਫਲੂਐਂਸ ਨਾ ਹੋਵੇ ਤਾਂ ਉਹ ਫੇਅਰ। ਮਤਲਬ ਕੀ ਆ? ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਜਿਹੜਾ ਸਾਰੇ ਦਾ ਸਾਰੇ ਕੈਂਡੀਡੇਟਾਂ ਦੇ ਰੈਜ਼ਮੇ ਦੇਖਣੇ, ਤੁਸੀਂ ਕਿਤੇ ਨੌਕਰੀ ਲਈ ਅਪਲਾਈ ਕੀਤਾ, ਉਹ ਜਿੱਥੇ ਚਲੇ ਗਿਆ ਉੱਥੇ ਕੰਪਿਊਟਰ ਚੈੱਕ ਕਰ ਰਿਹਾ ਉਹਨੂੰ ਕਿਹਨੂੰ ਰੱਖਣਾ ਨਹੀਂ ਕਰਨਾ। ਉਹ ਕੰਪਿਊਟਰ ਗੜਬੜ ਕਰ ਰਿਹਾ ਕਿ ਉਹ ਰੇਸ਼ੀਅਲੀ ਬਾਇਸਡ ਆ। ਉਹ ਕੰਪਿਊਟਰ ਰੇਸ਼ੀਅਲੀ ਬਾਇਸ ਕਿਉਂ ਆ? ਕਿਉਂਕਿ ਜਿਹੜਾ ਬੰਦਾ ਉਹਨੂੰ ਟ੍ਰੇਨ ਕਰ ਰਿਹਾ ਉਹ ਵੀ ਰੇਸ਼ੀਅਲੀ ਬਾਇਸ ਆ। ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਇਸ ਹੁੰਦੀ ਆ, ਜਿਹੜੇ ਹਿਊਮਨਸ ਨੇ ਉਸੇ ਤਰੀਕੇ ਨਾਲ ਦੋਵੇਂ ਇੱਕ ਦੂਜੇ ਨਾਲ ਜੁੜਦੇ ਆ ਔਰ ਇਹਦਾ ਇਨਫਲੂਐਂਸ ਇੰਨਾ ਜ਼ਿਆਦਾ ਆ ਕਿ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਜਿਹੜੀ ਰੀਅਲ ਹਾਇਰਿੰਗ ਆ ਉਹਦੇ ਲਈ ਬਹੁਤ ਡੇਂਜਰਸ ਆ। ਅਸਲ ਦੇ ਵਿੱਚ ਜਿਹੜਾ ਲੋਕਾਂ ਨੂੰ ਚੁਣਿਆ ਜਾਣਾ ਉਹਦੇ ਲਈ ਇਹ ਬਹੁਤ ਜ਼ਿਆਦਾ ਖਤਰਨਾਕ ਹੋ ਸਕਦੀ ਆ। ਕੰਪਨੀਆਂ ਕੀ ਕਰ ਰਹੀਆਂ ਇਸ ਵੇਲੇ? ਜਿਹੜੇ ਹਿਊਮਨ ਹੈਗੇ ਆ HR teams, ਉਹਨਾਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਸਕਰੀਨਿੰਗ ਟੂਲਸ ਦੇ ਨਾਲ ਰਿਪਲੇਸ ਕਰ ਰਹੇ ਆ, ਜਿਹੜੇ ਕਿ ਸਿਸਟਮ ਦੇ ਵਿੱਚ ਇੱਕ ਲੁਕਵੇਂ ਰੂਪ ਦੇ ਵਿੱਚ ਜਿਹੜੇ ਉਹ ਇੱਕ ਪਾਸੜ ਪਏ ਨੇ ਜਾਂ ਕਿਸੇ ਨੂੰ ਫੇਵਰ ਕਰਦੇ ਆ। ਇਹਦੇ ਨਾਲ ਕੀ ਹੁੰਦਾ ਕਿ ਡਿਸਕ੍ਰਿਮੀਨੇਸ਼ਨ ਹੁੰਦੀ ਆ ਤੇ ਉਹ ਇੰਨੀ ਡਿਸਕ੍ਰਿਮੀਨੇਸ਼ਨ ਹੁੰਦੀ ਆ ਕਿ ਜਿਹਨੂੰ ਹਿਊਮਨ ਵੀ ਰੋਕ ਨਹੀਂ ਸਕਦੇ। ਜਿਹੜੀ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਬਾਇਸ ਆ ਉਹ ਬਹੁਤ ਜ਼ਿਆਦਾ ਜਿਹੜੀ ਉਹਨੂੰ ਡਿਟੈਕਟ ਕਰਨਾ ਬਹੁਤ ਹਾਰਡ ਆ। ਮਤਲਬ ਤੁਸੀਂ ਦੇਖ ਸਕਦੇ ਆ ਕਿ ਇੱਕ ਫੈਸਲੇ ਦੇ ਵਿੱਚ ਇਹਦੇ ਫਰਕ ਆ, ਪਰ ਉਹਨੂੰ ਡਿਟੈਕਟ ਕਰਨਾ, ਉਹਨੂੰ ਲੱਭਣਾ ਤੇ ਉਹਨੂੰ ਉਹ ਕਰਨਾ ਬਹੁਤ ਜ਼ਿਆਦਾ ਜਿਹੜਾ ਇਸ ਵੇਲੇ ਔਖਾ ਆ। ਕੰਪਨੀਆਂ ਦੇ ਵਿੱਚ ਇਸ ਵੇਲੇ ਦੌੜ ਲੱਗੀ ਆ ਕਿ ਬਿਨਾਂ ਪ੍ਰੋਪਰ ਟ੍ਰੇਨਿੰਗ ਤੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਉਹਨੂੰ ਵਰਤਿਆ ਜਾ ਰਿਹਾ। ਐਕਸਪਰਟ ਦੱਸ ਰਹੇ ਆ ਕਿ ਬਹੁਤ ਵੱਡਾ ਪਾਵਰ ਟੂਲ ਆ, ਹੈਲਪਫੁਲ ਤਾਂ ਹੋ ਸਕਦਾ, ਇਹਦੀ ਮਦਦ ਤਾਂ ਹੋ ਸਕਦੀ ਆ ਜੇ ਸਹੀ ਹੱਥਾਂ ਦੇ ਵਿੱਚ ਆ, ਪਰ ਜੇ ਗਲਤ ਹੱਥਾਂ ਦੇ ਵਿੱਚ ਆ ਤਾਂ ਇਹਨੂੰ ਜਿਹੜੀ ਬਹੁਤ ਵੱਡਾ ਨੁਕਸਾਨ ਇਹਦੇ ਨਾਲ ਹੋ ਸਕਦਾ। ਔਰ ਰੌਲਾ ਇਸ ਵੇਲੇ ਇਹ ਆ, ਲੋਕ ਕੰਪਿਊਟਰ ਦੇ ਉੱਤੇ ਯਕੀਨ ਬਹੁਤ ਕਰ ਰਹੇ ਆ, ਪਰ ਉਸ ਕੰਪਿਊਟਰ ਨੂੰ ਆਖਰਕਾਰ ਜਿਹੜਾ ਟ੍ਰੇਨ ਕੀਤਾ ਆ ਜਾਂ ਉਹਨੂੰ ਸਾਰਾ ਕੁਝ ਦੱਸਿਆ ਆ, ਉਹ ਉਹਨੂੰ ਹਿਊਮਨਸ ਨੇ ਦੱਸਿਆ ਆ ਔਰ ਆਰਟੀਫਿਸ਼ੀਅਲ ਇੰਟੈਲੀਜੈਂਸ ਹਿਊਮਨ ਡਾਟੇ ਤੋਂ ਲਰਨ ਕਰਦੀ ਆ, ਉਹਦੇ ਤੋਂ ਸਿੱਖਦੀ ਆ। ਤੇ ਜੇ ਹਿਊਮਨ ਜਿਹੜਾ ਬੰਦਾ ਬਾਇਸ ਆ ਹਾਇਰਿੰਗ ਵੇਲੇ ਜਾਂ ਉਹਦੀ ਪਾਲਿਸੀ ਬਣਾਉਣ ਵੇਲੇ ਜਾਂ ਕੋਈ ਫਾਈਨੈਂਸ਼ੀਅਲ ਡਾਟੇ ਦੇ ਉੱਤੇ, ਤਾਂ ਉਸੇ ਚੀਜ਼ ਨੂੰ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਕਾਪੀ ਕਰ ਲੈਂਦੀ ਉਸੇ ਪੈਟਰਨ ਨੂੰ ਤੇ ਉਹ ਵੀ ਫਰਕ ਕਰ ਲੈਂਦੀ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਅਸਲ ਦੇ ਵਿੱਚ ਉਹਦਾ ਕੰਟੈਕਸਟ, ਉਹਦਾ ਸੰਦਰਭ ਨਹੀਂ ਸਮਝ ਸਕਦੀ ਜਿੱਦਾਂ ਹਿਊਮਨ ਸਮਝਦੇ ਆ। ਔਰ ਦੂਜੀ ਗੱਲ ਇਹ ਆ ਕਿ ਜੇ ਹਿਊਮਨ ਨੇ, ਮਨੁੱਖ ਨੇ ਥੋੜਾ ਵਿਤਕਰਾ ਕੀਤਾ, ਇਹ ਉਸ ਵਿਤਕਰੇ ਨੂੰ ਬਹੁਤ ਐਂਪਲੀਫਾਈ ਕਰਕੇ, ਉਹਨੂੰ ਮੈਗਨੀਫਾਈ ਕਰਕੇ ਵੱਡਾ ਕਰ ਦਿੰਦੀ ਹੈ। ਮਤਲਬ ਜਿਹੜਾ ਮਨੁੱਖ ਦਾ ਵਿਤਕਰਾ ਥੋੜਾ ਹੋ ਸਕਦਾ, ਪਰ ਇੱਥੇ ਫਰਕ ਬਹੁਤ ਵੱਡਾ। ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਟ੍ਰੇਨ ਕਰਦੇ ਆ ਟ੍ਰੇਨ ਕਰਨ ਲਈ ਬੰਦੇ ਹੁੰਦੇ ਆ। ਉਹ ਜਿਹੜਾ ਬੰਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਟ੍ਰੇਨ ਕਰ ਰਿਹਾ, ਉਹਦਾ ਜਿਹੜਾ ਦ੍ਰਿਸ਼ਟੀਕੋਣ ਆ, ਉਹ ਉਹਦੇ ਉੱਤੇ ਬਹੁਤ ਵੱਡਾ ਪ੍ਰਭਾਵ ਪਾ ਰਿਹਾ। ਸੋ ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਸਲਾ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਮਸਲਾ ਹੋਰ ਵੱਡਾ ਹੋ ਕੇ ਸਾਡੇ ਸਾਹਮਣੇ ਆ ਸਕਦਾ ਆ। ਅਗਲੀ ਗੱਲਬਾਤ, ਇੱਕ ਸਕੂਲ ਸ਼ੂਟਿੰਗ ਦਾ ਪਲਾਟ ਸੀਗਾ ਜਿਹਨੂੰ ਰੋਕ ਦਿੱਤਾ ਗਿਆ ਔਨ ਟਾਈਮ। ਜਿਹੜਾ ਮੌਸਵੈਲ ਹਾਈ ਸਕੂਲ ਆ ਇੰਡੀਆਨਾ ਦੇ ਵਿੱਚ, ਇੱਥੇ ਇੱਕ 18 ਸਾਲਾਂ ਦਾ ਜਿਹੜਾ ਸਟੂਡੈਂਟ ਸੀ, ਉਹਨੇ ਸ਼ੂਟਿੰਗ ਪਲਾਨ ਕੀਤੀ ਸੀ ਟ੍ਰਿਨਿਟੀ ਜੇਮੀ ਉੱਥੇ, ਤੇ ਉਹਨੂੰ ਅਰੈਸਟ ਕਰ ਲਿਆ ਇਹ ਤੋਂ ਪਹਿਲਾਂ ਕਿ ਉਹ ਅਟੈਕ ਕਰਦਾ। ਪਿਛਲੇ ਦਿਨਾਂ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਹੁਣ ਉਹਨੂੰ ਸਜ਼ਾ ਸੁਣਾਈ ਗਈ ਆ। ਸਟੂਡੈਂਟ ਨੇ ਇੱਕ ਪਾਰਕਲੈਂਡ ਪਾਰਟ 2 ਪਲਾਨ ਕੀਤਾ ਸੀ। ਇਹਦਾ ਮਤਲਬ ਕੀ ਆ? ਉਹ ਸਟੂਡੈਂਟ ਨੇ ਜਿਹੜੀ ਪਾਰਕਲੈਂਡ ਦੇ ਵਿੱਚ ਸ਼ੂਟਿੰਗ ਹੋਈ ਸੀ, ਜਿਹਦੇ ਨਾਲ ਉਹਦਾ ਅਗਲਾ ਭਾਗ ਕਰਨ ਦੇ ਲਈ ਉਹਨੇ ਬੁਲਟ ਪ੍ਰੂਫ ਜਿਹੜੀ ਵੈਸਟ ਲੈ ਲਈ ਸੀ, ਉਹਨੇ AR-15 rifle ਨੂੰ ਐਕਸੈਸ ਕਰ ਲਿਆ ਸੀ, ਉਹਨੇ ਜਿਹੜਾ ਆਨਲਾਈਨ ਲਿਖ ਦਿੱਤਾ ਸੀ ਇਹਦੇ ਬਾਰੇ, ਤੇ ਸ਼ੂਟਿੰਗ ਜਿਹੜੀ ਆ ਉਹ 1 ਸਾਲ ਤੋਂ ਪਲਾਨ ਕਰ ਰਿਹਾ ਸੀ। ਇਹ ਸਾਰੇ ਜਿਹੜੇ ਸਾਈਨ ਸੀਗੇ, ਇਹ ਸਾਰੀਆਂ ਗੱਲਾਂ ਇੱਕ ਬਹੁਤ ਵੱਡਾ ਜਿਹੜੀਆਂ ਇੱਕ ਖਤਰਾ ਹੋ ਸਕਦਾ ਸੀ ਪਾਰਕਲੈਂਡ ਦੇ ਵਿੱਚ। ਹੁਣ ਇਸ ਚੀਜ਼ ਨੂੰ ਇਸ ਕਰਕੇ ਵੀ ਜਿਹੜਾ ਸਮਝਣਾ ਬਹੁਤ ਜ਼ਰੂਰੀ ਆ ਕਿ ਇਸੇ ਸਕੂਲ ਦੇ ਵਿੱਚ ਇੱਕ ਪਹਿਲਾਂ ਜਿਹੜੀ ਸ਼ੂਟਿੰਗ ਹੋ ਚੁੱਕੀ ਆ, ਇਹਨੂੰ ਫਰਵਰੀ 2025 ਦੇ ਵਿੱਚ, ਇਸ ਸਾਲ ਫਰਵਰੀ ਦੇ ਵਿੱਚ ਅਰੈਸਟ ਕੀਤਾ ਗਿਆ ਸੀ, ਕੇਸ ਚੱਲ ਰਿਹਾ ਸੀ, ਪਰ ਹੁਣ ਨਵੰਬਰ 2025 ਦੇ ਵਿੱਚ ਉਹਨੇ ਗਿਲਟੀ ਪਲੀ ਕੀਤੀ ਸੀ ਥੋੜ੍ਹੇ ਦਿਨ ਪਹਿਲਾਂ ਕਿ ਮੈਂ ਇਹ ਕਰ ਰਿਹਾ ਸੀ, ਤੇ ਉਹਨੂੰ ਹੁਣ ਜਿਹੜੀ ਅੱਜ ਇਹ 20 ਸਾਲ ਦੀ ਸਜ਼ਾ ਜਿਹੜੀ ਦਿੱਤੀ ਗਈ ਆ ਵੀ ਨਾ ਉਹਦੇ ਕੋਲ ਗਨਸ ਹੋਣਗੀਆਂ, ਨਾ ਉਹ ਸਕੂਲ ਪ੍ਰਾਪਰਟੀ ਤੇ ਜਾ ਸਕੂਗਾ, ਨਾ ਜਿਹੜਾ ਉਹ ਹੋਰ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਤੇ ਜਾ ਸਕੂਗਾ। ਫਰਵਰੀ ਦੇ ਵਿੱਚ ਇਹ ਕ੍ਰਾਈਮ ਹੋਇਆ ਸੀ, ਗਿਲਟੀ ਪਲੀ ਹੋਈ, ਤੇ ਉਹਦੇ ਤੋਂ ਬਾਅਦ ਇਹਨੂੰ ਜਿਹੜੀ ਇਹ ਸਜ਼ਾ ਦਿੱਤੀ ਗਈ ਹੈ। ਪਾਰਕਲੈਂਡ 2 ਜਦੋਂ ਅਸੀਂ ਕਹਿ ਰਹੇ ਹਾਂ, ਪਾਰਕਲੈਂਡ ਇਹ ਰੈਫਰ ਕਰਦੀ ਹੈ ਜਦੋਂ 2018 ਦੇ ਵਿੱਚ ਉੱਥੇ ਪਾਰਕਲੈਂਡ ਦੇ ਵਿੱਚ ਸ਼ੂਟਿੰਗ ਹੋਈ ਸੀ, ਜਿਹੜਾ ਡਗਲਸ ਹਾਈ ਸਕੂਲ ਸੀਗਾ ਪਾਰਕਲੈਂਡ ਦੇ ਵਿੱਚ, ਫਲੋਰੀਡਾ ਦੇ ਵਿੱਚ। ਉਸ ਸ਼ੂਟਰ ਨੇ ਉਸ ਵੇਲੇ 17 ਸਟੂਡੈਂਟ ਮਾਰ ਦਿੱਤੇ ਸੀ, ਵਿੱਚ ਹੀ ਉਹਨਾਂ ਦੇ ਸਟਾਫ ਸੀਗੇ, ਤੇ ਇਹ ਮਤਲਬ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਮਾਰੂ ਸ਼ੂਟਿੰਗਸ ਦੇ ਵਿੱਚੋਂ ਇੱਕ ਮੰਨੀ ਜਾਂਦੀ ਪਾਰਕਲੈਂਡ ਵਾਲੀ ਸ਼ੂਟਿੰਗ। ਸੋ ਜਿਹੜੇ ਇਹ ਇੰਡੀਆਨਾ ਸਟੂਡੈਂਟਸ ਆ, ਇੰਡੀਆਨਾ ਦਾ ਇਹ ਸਟੂਡੈਂਟ ਸੀ, ਇਹਨੇ ਐਡਮਾਇਰ ਕੀਤਾ ਉਸ ਚੀਜ਼ ਨੂੰ। ਮੋਰਸਵੈਲ ਕੇਸ ਦੇ ਵਿੱਚ ਜਿਹੜਾ ਇਹ ਸਟੂਡੈਂਟ ਸੀ, ਇਹਨੇ ਕੀ ਕੀਤਾ? ਇਹਨੇ ਪਾਰਕਲੈਂਡ ਸ਼ੂਟਰ ਨੂੰ ਕਹਿ ਲਓ ਕਿ ਉਹਦਾ ਇੱਕ ਤਰੀਕੇ ਨਾਲ ਉਹਨੂੰ ਫੋਲੋ ਕੀਤਾ। ਇਹਦੇ ਕੋਲ ਜਿਹੜੀ ਉਹਦੀ ਫੋਟੋ ਸੀਗੀ ਨੈਕਲਸ ਦੇ ਵਿੱਚ, ਉਹਦਾ ਹੀ ਬਹੁਤ ਜ਼ਬਰਦਸਤ ਇੱਕ ਕਹਿ ਲਓ ਕਿ ਉਹਦੇ ਨਾਲ ਇਮੋਸ਼ਨਲ ਅਟੈਚਮੈਂਟ ਸੀਗੀ ਸ਼ੂਟਰ ਦੇ ਨਾਲ, ਉਹਦੀ ਜਿਹੜੀ ਫੈਸੀਨੇਸ਼ਨ ਸੀਗੀ ਉਸ ਸਕੂਲ ਸ਼ੂਟਰ ਦੇ ਨਾਲ। ਤੇ ਪਾਰਕਲੈਂਡ ਪਾਰਟ 2 ਦਾ ਮਤਲਬ ਇਹ ਆ ਕਿ ਉਸੇ ਤਰ੍ਹਾਂ ਦਾ ਜਿਹੜਾ ਇਹ ਆਊਟਲਾਈਨ ਸੀਗੀ ਇਸ ਮੈਸੇਜ ਦੇ ਵਿੱਚ, ਇਹਨੂੰ ਮਤਲਬ ਉਹਨੇ ਲਿਖਿਆ ਵੀ ਆ, ਉਹਨੇ ਉਹਦੇ ਤੇ ਪਾਰਕਲੈਂਡ ਪਾਰਟ 2 ਤੇ ਉਹਨੇ ਕਿਹਾ ਵੀ ਮੈਂ ਇਹ ਇੱਕ ਸਾਲ ਤੋਂ ਪਲਾਨ ਕਰ ਰਹੀ ਹਾਂ। ਇਹ ਗੱਲਬਾਤ ਵੀ ਸਾਹਮਣੇ ਆਈ ਇੱਕ, ਕਿਉਂਕਿ ਚੈੱਕ ਸਿਸਟਮ ਸਾਰਾ ਕੁਝ ਉਹਦੇ ਕਰਕੇ ਬਹੁਤ ਵੱਡਾ ਜਿਹੜਾ ਬਚਾਅ ਇਹਦੇ ਵਿੱਚ ਹੋ ਗਿਆ। ਅਗਲੀ ਗੱਲਬਾਤ ਇੱਕ ਐਂਬੂਲੈਂਸ ਦੇ ਖਰਚੇ ਬਾਰੇ ਖਬਰ ਆ। ਅਮਰੀਕਾ ਦੇ ਵਿੱਚ ਇੱਕ ਐਂਬੂਲੈਂਸ ਦਾ ਖਰਚਾ ਬਹੁਤ ਚਰਚਾ ਦੇ ਵਿੱਚ ਆਇਆ। ਇੱਕ 15 ਮਹੀਨਿਆਂ ਦਾ ਬੱਚਾ, ਉਹਨੂੰ ਸਕਿਨ ਦੀ ਪ੍ਰੋਬਲਮ ਡਿਵੈਲਪ ਹੋ ਗਈ, ਬਹੁਤ ਡੇਂਜਰਸ ਬੈਕਟੀਰੀਅਲ ਇਨਫੈਕਸ਼ਨ, ਜਿਹਦੇ ਨਾਲ ਉਹਦੀ ਚਮੜੀ ਪੀਲੀ ਪੈ ਗਈ। ਲੋਕਲ ਹਸਪਤਾਲ ਦੇ ਵਿੱਚ ਉਹਨੂੰ ਲੈ ਕੇ ਗਏ। ਉਹਨਾਂ ਨੇ ਦੱਸਿਆ, ਜਿਹੜਾ ਇਹ ਉਰਬਾਨਾ ਓਹਾਇਓ ਦੇ ਵਿੱਚ ਸੀ, ਉਹਨਾਂ ਦੀ ਮਾਂ ਨੂੰ ਇਹ ਦੱਸਿਆ ਗਿਆ ਕਿ ਤੁਹਾਡੇ ਬੱਚੇ ਨੂੰ ਅਸੀਂ ਐਂਬੂਲੈਂਸ ਦੇ ਵਿੱਚ ਡੇਟਨ ਚਿਲਡਰਨ ਹਸਪੀਟਲ ਦੇ ਵਿੱਚ ਲਿਜਾਣਾ ਇਹਨੂੰ ਪੈਣਾ ਆ। ਉਹਦੀ ਮਾਂ ਨੇ ਕਿਹਾ ਵੀ ਮੈਂ ਆਪਣੀ ਕਾਰ ਦੇ ਵਿੱਚ ਇਹਨੂੰ ਉਸ ਹਸਪਤਾਲ ਦੇ ਵਿੱਚ ਬੱਚਿਆਂ ਦੇ ਵਿੱਚ ਲਿਜਾ ਸਕਦੀ ਹਾਂ। ਉਹ ਕਹਿੰਦੇ ਬਿਲਕੁਲ ਨਹੀਂ, ਇਹਨੂੰ ਐਂਬੂਲੈਂਸ ਦੇ ਵਿੱਚ ਲਿਜਾਣਾ ਪਊਗਾ। ਉਹਨੂੰ ਉਸ ਬੱਚੇ ਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਤੇ ਲੈ ਕੇ ਵੀ ਨਾਰਮਲ ਸਪੀਡ ਦੇ ਉੱਤੇ ਗਏ। ਜਿਹੜੇ ਐਂਬੂਲੈਂਸ ਦੇ ਸਾਇਰਨ ਵੱਜਦੇ ਹੁੰਦੇ, ਉਹ ਸਾਇਰਨ ਵੀ ਨਹੀਂ ਸੀ ਵੱਜਦੇ। ਲਗਭਗ 40 ਮਿੰਟ ਇਹਨੂੰ ਉੱਥੇ ਲਿਜਾਣ ਦੇ ਲਈ ਲੱਗੇ। ਨਾ ਉਹਨਾਂ ਨੇ ਕੋਈ ਖਾਸ ਉਹਦਾ ਇਲਾਜ ਕੀਤਾ, ਸਿਰਫ ਉਹਦੇ ਵਾਈਟਲ ਮਤਲਬ ਨਬਜ਼ ਚੱਲਦੀ ਆ, ਬਲੱਡ ਪ੍ਰੈਸ਼ਰ ਠੀਕ ਆ, ਉਹ ਸਾਰਾ ਕੁਝ ਉਹ ਦੇਖਦੇ ਰਹੇ। ਤੇ ਜਦੋਂ ਉੱਥੇ ਚਲੇ ਗਏ ਤੇ ਉਹਨਾਂ ਨੇ ਐਂਬੂਲੈਂਸ ਦਾ ਬਿੱਲ $9250 ਉਸ 40 ਮੀਲਾਂ ਦੇ ਲਈ ਉਹਦੀ ਮਾਂ ਨੂੰ ਦੱਸ ਦਿੱਤਾ, ਉਹਦੀ ਮਦਰ ਨੂੰ ਕਿ ਇੰਨਾ ਬਿੱਲ ਆ $9200, ਜਿਹਦੇ ਵਿੱਚ $66 ਉਹਨਾਂ ਨੇ ਬੇਸ ਫੇਅਰ ਦਾ ਦੱਸਿਆ, 2300 ਦੇ ਕਰੀਬ ਜਿਹੜੇ ਮਾਈਲੇਜ ਸੀਗੇ, ਜਿੰਨੇ $60 ਪਰ ਮਾਈਲ ਦੇ ਹਿਸਾਬ ਨਾਲ ਕੱਢ ਦਿੱਤੇ। ਉਹਦੀ ਮਦਰ ਹੁਣ ਸਵਾਲ ਕਰ ਰਹੀ ਆ ਕਿ ਜੇ ਇਸ ਬੱਚੇ ਨੂੰ ਬਿਨਾਂ ਸਾਇਰਨ ਤੋਂ, ਬਿਨਾਂ ਕੋਈ ਐਮਰਜੈਂਸੀ ਤੋਂ, ਬਿਨਾਂ ਬਹੁਤੇ ਕੀਤੇ ਤੋਂ ਲੈ ਕੇ ਆਉਣਾ ਸੀ ਤਾਂ ਮੈਂ ਆਪਣੀ ਕਾਰ ਦੇ ਵਿੱਚ ਲਿਆ ਸਕਦੀ ਸੀ, ਤੁਸੀਂ ਮੈਨੂੰ ਅਲਾਉ ਕਿਉਂ ਨਹੀਂ ਕੀਤਾ? 3 ਦਿਨ ਉਹ ਬੱਚਾ ਉਸ ਚਿਲਡਰਨ ਹਸਪੀਟਲ ਦੇ ਵਿੱਚ ਰਿਹਾ। 3 ਦਿਨਾਂ ਦੀ ਸਟੇ ਦਾ ਓਨਾ ਖਰਚਾ ਨਹੀਂ ਆਇਆ ਜਿੰਨਾ ਉਹਦਾ ਖਰਚਾ ਇਸ ਐਂਬੂਲੈਂਸ ਦਾ ਆ ਗਿਆ। ਤੇ ਹੁਣ ਉਹਦਾ ਸਵਾਲ ਇਹ ਆ ਕਿ ਜਿਹੜੀ ਗਰਾਊਂਡ, ਕਿਹਾ ਜਾ ਰਿਹਾ ਵੀ ਜਿਹੜੀ ਗਰਾਊਂਡ ਐਂਬੂਲੈਂਸ ਆ, ਇਹ US billing ਲਾਜ਼ ਦੇ ਵਿੱਚ ਪ੍ਰੋਟੈਕਟਡ ਨਹੀਂ ਹੈ। ਸੋ ਹੁਣ ਉਹ ਕਹਿੰਦੇ ਵੀ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਆ, ਜਿਹੜੀਆਂ ਹਾਈ ਲੈਵਲ ਐਂਬੂਲੈਂਸ ਟਰਾਂਸਪੋਰਟਸ ਆ, ਇਹ ਬਹੁਤ ਜ਼ਿਆਦਾ ਮਹਿੰਗੀਆਂ ਹੁੰਦੀਆਂ ਆ ਤੇ ਡਾਕਟਰ ਨੇ ਇਸ ਟਰਾਂਸਫਰ ਨੂੰ ਸਪੈਸ਼ਲਿਟੀ ਕੇਅਰ ਵਜੋਂ ਟਰਾਂਸਫਰ ਕੀਤਾ, ਜਿਸ ਕਰਕੇ ਉਹਦਾ ਖਰਚਾ ਹੋਰ ਪੈ ਗਿਆ। ਹੁਣ ਕਈ ਮਹੀਨੇ ਉਹਨਾਂ ਨੇ ਨੈਗੋਸ਼ੀਏਟ ਕੀਤਾ, ਇੰਸ਼ੋਰੈਂਸ ਉਹਦੇ ਕੋਲ ਨਹੀਂ ਸੀ। ਉਸ ਨੈਗੋਸ਼ੀਏਸ਼ਨ ਤੋਂ ਬਾਅਦ ਉਹਨਾਂ ਨੇ ਉਹਦਾ ਬਿੱਲ 40% ਰਿਡਿਊਸ ਕਰ ਦਿੱਤਾ, $9250 ਤੋਂ ਘਟਾ ਕੇ $5600 ਕਰ ਦਿੱਤਾ। ਤੇ ਜਿਹੜਾ ਜੇ ਉਹ ਕਹਿੰਦੇ ਲੰਪਸਮ ਪੇ ਕਰਦੇ ਆ, ਤੇ ਫੈਮਿਲੀ ਨੇ ਇੱਕ ਜਿਹੜਾ ਆਪਣੇ ਕ੍ਰੈਡਿਟ ਕਾਰਡ ਦੇ ਉੱਤੇ ਪਾ ਲਿਆ, ਜਿੱਥੋਂ 17 ਮਹੀਨੇ ਦੀਆਂ ਕਿਸ਼ਤਾਂ ਕਰਕੇ ਉਹਨੂੰ ਦੇਣਗੇ। ਰੌਲੇ ਵਾਲੀ ਗੱਲ ਜਾਂ ਸਿੱਖਣ ਵਾਲੀ ਗੱਲ ਇਹ ਆ ਕਿ ਜਦੋਂ ਵੀ ਕੋਈ ਇਦਾਂ ਦੀ ਗੱਲ ਹੁੰਦੀ ਆ ਤਾਂ ਤੁਹਾਨੂੰ ਐਂਬੂਲੈਂਸ ਨੂੰ ਪੁੱਛਣਾ ਚਾਹੀਦਾ ਵੀ ਜੇ ਜਿਹੜੀ ਕੀ ਇਹ ਐਂਬੂਲੈਂਸ ਇਨ ਨੈਟਵਰਕ ਆ, ਜਾਂ ਇਹਦੀ ਰਾਈਡ ਕਿੰਨੇ ਦੀ ਪੈਣੀ ਆ, ਜਾਂ ਕੀ ਇਹ ਮੈਡੀਕਲੀ ਜ਼ਰੂਰੀ ਆ, ਜਾਂ ਅਸੀਂ ਇਹਨੂੰ ਆਪਣੀ ਗੱਡੀ ਦੇ ਵਿੱਚ ਲੈ ਲੈ ਕੇ ਜਾ ਸਕਦੇ ਆ। ਹੁਣ ਜੇ ਇਹ ਬੱਚਾ ਮੈਡੀਕੇਡ ਦੇ ਉੱਤੇ ਹੁੰਦਾ, ਜਿੱਥੇ ਤੱਕ ਇਹ ਕੁਆਲੀਫਾਈ ਨਹੀਂ ਕਰਦੇ ਸੀ, ਉਹਦੇ ਤੋਂ ਥੋੜਾ ਜਿਹਾ ਥੱਲੇ ਰਹਿ ਗਏ, ਤਾਂ ਜਿਹੜੀ ਇਹੀ ਰਾਈਡ ਆ ਇਹਨਾਂ ਨੂੰ ਜਿਹੜਾ $609 ਕਾਸਟ ਕਰਨੀ ਸੀ, ਨਾ ਕਿ $9250। ਸੋ ਇਸ ਗੱਲਬਾਤ ਦੀ ਅਮਰੀਕਾ ਦੇ ਵਿੱਚ ਕਾਫੀ ਚਰਚਾ ਆ ਅੱਜ ਕਿ ਜਿਹੜੀ ਆਮ ਤੌਰ ਦੇ ਉੱਤੇ ਇਦਾਂ ਦੀ ਰਾਈਡ ਤੋਂ ਪਹਿਲਾਂ ਪੇਸ਼ੈਂਟ ਨੂੰ ਉਹਦੀ ਕਾਸਟ ਦੱਸੀ ਨਹੀਂ ਜਾਂਦੀ, ਮਤਲਬ ਉਹਦੇ ਨਾਲ ਇਹਦੇ ਬਾਰੇ ਜ਼ਿਕਰ ਨਹੀਂ ਕੀਤਾ ਜਾਂਦਾ। ਲੋਕ ਸਿਰਫ ਇਹੀ ਦੇਖਦੇ ਆ ਜਦੋਂ ਉਹਨਾਂ ਨੂੰ ਵੱਡੇ ਵੱਡੇ ਬਿੱਲ ਆ ਜਾਂਦੇ। ਬਾਅਦ ਦੇ ਵਿੱਚ ਡਾਕਟਰ ਆਮ ਤੌਰ ਦੇ ਉੱਤੇ ਡਿਸਾਈਡ ਕਰਦੇ ਆ ਕਿ ਇਹਦਾ ਟਰਾਂਸਪੋਰਟ ਲੈਵਲ ਜਿਹੜਾ ਕਿਹੜਾ ਹੋਣਾ ਚਾਹੀਦਾ, ਉਹਦੇ ਨਾਲ ਫਿਰ ਉਹ ਐਂਬੂਲੈਂਸ ਦੇ ਕਿਰਾਏ ਦੇ ਵਿੱਚ ਫਰਕ ਪੈਂਦਾ। ਜਿਹੜੀ ਬੇਸਿਕ ਲਾਈਫ ਸਪੋਰਟ ਆ ਉਹ ਸਸਤਾ ਆ, ਜਿਹੜੀ ਐਡਵਾਂਸ ਲਾਈਫ ਸਪੋਰਟ ਆ ਉਹ ਮਹਿੰਗੀ ਆ। ਇਸੇ ਤਰ੍ਹਾਂ ਜਿਹੜੀ ਸਪੈਸ਼ਲਿਟੀ ਕੇਅਰ ਟਰਾਂਸਪੋਰਟ ਆ ਉਹ ਬਹੁਤ ਜ਼ਿਆਦਾ ਮਹਿੰਗੀ ਆ। ਕਈ ਵਾਰੀ ਜਿਹੜਾ ਇਹ ਲੇਬਲ ਆ, ਈਵਨ ਜਦੋਂ ਐਕਚੁਅਲ ਕੇਅਰ ਜਿਹੜੀ ਆ ਰਾਈਡ ਦੇ ਦੌਰਾਨ ਬਹੁਤ ਘੱਟ ਹੁੰਦੀ ਆ, ਜਦੋਂ ਉਹ ਡਾਕਟਰ ਨੇ ਲੇਬਲ ਇਹ ਵਰਤ ਦਿੱਤਾ ਕਿ ਇਹਨੂੰ ਇਸ ਲੈਵਲ ਦੀ ਕੇਅਰ ਚਾਹੀਦੀ ਸੀ, ਉੱਥੇ ਉਹ ਚੀਜ਼ ਜਿਹੜੀ ਆ ਕਾਫੀ ਜ਼ਿਆਦਾ ਮਹਿੰਗੀ ਹੋ ਜਾਂਦੀ ਆ, ਜਿੱਦਾਂ ਇਸ ਕੇਸ ਦੇ ਵਿੱਚ ਹੋਇਆ। ਉਹਦੀ ਬੱਚੇ ਦੀ ਮਾਂ ਇਹ ਕਹਿ ਰਹੀ ਆ ਕਿ ਇਹਨੂੰ ਜਦੋਂ ਕੇਅਰ ਨਹੀਂ ਸੀ ਚਾਹੀਦੀ, ਇਹਨੂੰ ਮੈਂ ਆਪਣੀ ਕਾਰ ਦੇ ਵਿੱਚ ਲਿਜਾ ਸਕਦੀ ਸੀ, ਤਾਂ ਇੰਨਾ ਮਹਿੰਗਾ ਖਰਚਾ ਕਿਉਂ ਕੀਤਾ ਗਿਆ? ਸੋ ਇਸ ਗੱਲ ਦੀ ਚਰਚਾ ਵੀ ਅੱਜ ਚੱਲ ਰਹੀ ਆ। ਦੋਸਤੋ, ਥੈਂਕਸਗਿਵਿੰਗ ਨੇੜੇ ਆ ਰਿਹਾ ਤੇ ਇਹ ਬਹੁਤ ਬਿਜ਼ੀ ਸਮਾਂ ਹੁੰਦਾ ਇਸ ਵੇਲੇ ਅਮਰੀਕਾ ਦੇ ਵਿੱਚ, ਔਰ ਦੱਸਿਆ ਜਾ ਰਿਹਾ ਕਿ ਇਸ ਵੇਲੇ ਸਿਆਟਲ ਟਕੋਮਾ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਕਈ ਹਜ਼ਾਰਾਂ ਹੀ ਪੈਸੰਜਰ ਜਿਹੜੇ ਨੇ ਇਸ ਹੌਲੀਡੇ ਸੀਜ਼ਨ ਦੇ ਉੱਤੇ ਜਾ ਰਹੇ ਨੇ ਤੇ ਉਹ ਫਲਾਈ ਕਰਕੇ ਆਪਣੇ ਪਰਿਵਾਰਾਂ ਨੂੰ ਜਾਂ ਉਧਰਲੇ ਪਾਸੇ ਜਾ ਰਹੇ ਨੇ। TSA ਦੀਆਂ ਲਾਈਨਸ ਜਿਹੜੀਆਂ ਉਹ ਬਹੁਤ ਸਮੂਥਲੀ ਕਹਿੰਦੇ ਚੱਲ ਰਹੀਆਂ, ਸੋਮਵਾਰ ਵੀ ਤੇ ਐਤਵਾਰ ਵੀ। ਏਅਰਪੋਰਟ ਦੀਆਂ ਸਿਕਿਉਰਿਟੀ ਲਾਈਨਸ ਦੇ ਵਿੱਚ ਛੋਟੀਆਂ ਆ, ਤੇਜ਼ੀ ਨਾਲ ਚੱਲ ਰਹੀਆਂ, ਟਰੈਵਲ ਜਾ ਰਹੇ ਔਰ ਟਰੈਵਲਰ ਜਾ ਰਹੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਉਂਕਿ ਟਰੈਵਲ ਬਹੁਤ ਜ਼ਿਆਦਾ ਵੱਧ ਜਾਣਾ, ਬਹੁਤ ਸਾਰੇ ਲੋਕਾਂ ਨੇ ਟਰੈਵਲ ਕਰਨਾ, ਇਹਦੇ ਉੱਤੇ ਵੱਡਾ ਅਸਰ ਪਊਗਾ। ਸੋ ਇਸ ਚੀਜ਼ ਦੇ ਲਈ ਤੁਹਾਨੂੰ ਅਪਡੇਟ ਵੀ ਰਹਿਣਾ ਪਊਗਾ, ਤੁਹਾਨੂੰ ਦੇਖਣਾ ਵੀ ਪਊਗਾ ਕਿੱਧਰਲੇ ਪਾਸੇ ਕਿੰਨਾ ਰਸ਼ ਆ, ਕਿਉਂਕਿ ਬਹੁਤ ਵੱਡਾ ਜਿਹੜਾ ਈਵਨ ਜਿਹੜਾ ਇਹ ਸਿਆਟਲ ਏਅਰਪੋਰਟ ਆ, ਐਕਸਪਰਟ ਦੱਸਦੇ ਆ ਕਿ 9 ਲੱਖ ਦੇ ਕਰੀਬ ਪੈਸੰਜਰ ਹੁਣ ਤੇ ਦਸੰਬਰ 1 ਦੇ ਵਿਚਕਾਰ ਇਹ ਜਾਣਗੇ। ਜਿਹੜੀ ਨੇਸ਼ਨ ਵਾਈਡ ਪ੍ਰੈਡਿਕਟ ਕੀਤਾ ਜਾ ਰਿਹਾ ਕਿ 82 ਮਿਲੀਅਨ ਅਮਰੀਕਨ ਜਿਹੜੇ ਆ ਉਹ ਥੈਂਕਸਗਿਵਿੰਗ ਦੇ ਉੱਤੇ ਟਰੈਵਲ ਕਰ ਰਹੇ ਆ। ਸੋ ਜਿਹੜੇ ਪਿਛਲੇ ਸਾਲ ਨਾਲੋਂ 1.6 ਮਿਲੀਅਨ ਇਹਨਾਂ ਦੀ ਗਿਣਤੀ ਜ਼ਿਆਦਾ ਦੱਸੀ ਜਾ ਰਹੀ ਹੈ। ਜਿਹੜੀਆਂ ਵਾਸ਼ਿੰਗਟਨ ਦੀਆਂ ਫੈਰੀਜ਼ ਨੇ, ਇੱਥੇ ਰੋਡਸ ਨੇ, ਉਹ ਵੀ ਇਸ ਵੱਧਦੀ ਭੀੜ ਦੇ ਲਈ ਤਿਆਰੀ ਕਰ ਰਹੇ ਆ। ਵਾਸ਼ਿੰਗਟਨ ਸਟੇਟ ਫੈਰੀਜ਼ ਤੇ ਐਕਸਟਰਾ ਟ੍ਰਿਪ ਪਲਾਨ ਕਰ ਰਿਹਾ, ਲਗਭਗ 3 ਲੱਖ ਰਾਈਡਰ ਇਹਦੇ ਵਿੱਚ ਜਾਣਗੇ ਤੇ ਇਧਰਲੇ ਪਾਸੇ ਵੀ ਤੁਹਾਨੂੰ ਧਿਆਨ ਦੇਣਾ ਪਊਗਾ। ਅਫੀਸ਼ੀਅਲਸ ਦੱਸ ਰਿਹਾ ਕਿ ਜਿਹੜੀਆਂ ਮਹੱਤਵਪੂਰਨ ਗੱਲਾਂ ਨੇ ਕਿ ਪਹਿਲਾਂ ਪਲਾਨ ਕਰਕੇ ਚੱਲੋ, ਪਹਿਲਾਂ ਆਪਣੇ ਥਾਂ ਦੇ ਉੱਤੇ ਪਹੁੰਚੋ ਤੇ ਮੰਨ ਕੇ ਚੱਲੋ ਕਿ ਉੱਥੇ ਲੰਬੀਆਂ ਲਾਈਨਾਂ ਹੋਣੀਆਂ ਤੇ ਟ੍ਰੈਫਿਕ ਜਿਹੜਾ ਹੋਣਾ ਆ। ਇਹਨਾਂ ਸਟੈਪਸ ਦੇ ਨਾਲ ਤੁਹਾਨੂੰ ਕਾਫੀ ਜ਼ਿਆਦਾ ਸੌਖ ਹੋ ਸਕਦੀ ਆ ਤੇ ਜਿਹੜੇ ਆਪਣੇ ਤਰੀਕੇ ਨੇ ਉਹਨਾਂ ਨੂੰ ਵੀ ਜ਼ਰੂਰ ਸ਼ੇਅਰ ਕਰੋ ਕਿ ਤੁਸੀਂ ਕੀ ਕਰਨਾ ਹੈ ਤੇ ਕਿਸ ਤਰੀਕੇ ਦੇ ਨਾਲ ਜਾਣਾ ਆ। ਪਰਿਵਾਰਾਂ ਦੇ ਨਾਲ ਇਨ ਟੱਚ ਰਹੋ ਤੇ ਤੁਹਾਨੂੰ ਜਿਹੜਾ ਇਹਦੇ ਬਾਰੇ ਹੋਰ ਜਿਹੜੀ ਵਿਸਥਾਰ ਦੇ ਵਿੱਚ ਜਾਣਕਾਰੀ ਹੈ, ਉਹ ਲੈਣੀ ਚਾਹੀਦੀ ਹੈ। Thanks giving ਸਾਲ ਦਾ ਸਭ ਤੋਂ ਜ਼ਿਆਦਾ ਟਰੈਵਲ ਵਾਲਾ ਸਮਾਂ ਹੁੰਦਾ ਆ। ਇਸ ਵੀਕ ਦੇ ਵਿੱਚ ਕਿਸੇ ਵੀ ਹੋਰ ਛੁੱਟੀ ਨਾਲੋਂ, ਈਵਨ ਕ੍ਰਿਸਮਸ ਨਾਲੋਂ, ਜੁਲਾਈ 4th ਨਾਲੋਂ ਅਮਰੀਕਾ ਦੇ ਵਿੱਚ ਇਸ ਦਿਨ ਦੇ ਉੱਤੇ ਟਰੈਵਲ ਜ਼ਿਆਦਾ ਹੁੰਦਾ ਆ। ਏਅਰਪੋਰਟ ਜਿਹੜੇ ਮੇਜਰ ਏਅਰਪੋਰਟਸ ਨੇ, ਐਟਲਾਂਟਾ ਆ, ਆਪਣੇ ਡੈਨਵਰ ਆ, ਸ਼ਿਕਾਗੋ ਆ, LA ਆ, ਡੈਲਸ ਆ, ਇੱਥੇ ਆਹ ਬੁੱਧਵਾਰ ਤੋਂ ਲਾ ਲਓ ਤੁਸੀਂ, ਕੱਲ੍ਹ ਤੋਂ ਲੈ ਕੇ ਐਤਵਾਰ ਤੱਕ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।